ਇਸ ਐਪੀਸੋਡ ਵਿੱਚ ਅਸੀਂ ਵਿਚਾਰ ਕਰਨੀ ਹੈ ਕਿ Guru ਮਿਲਦਾ ਕਿਸ ਨੂੰ ਹੈ। ਪਰਮਾਤਮਾ ਦੀ ਪ੍ਰਾਪਤੀ ਤੱਕ ਦਾ ਰਸਤਾ ਸਾਨੂੰ ਸਤਿਗੁਰੂ ਦਿਖਾਉਂਦਾ ਹੈ। ਪਰਮਾਤਮਾ ਨਾਲ ਮਿਲਣ ਹੋਣ ਦੀ ਯਾਤਰਾ ਵਿੱਚ ਸਤਿਗੁਰੂ ਦਾ ਖਾਸ ਮੁਕਾਮ ਹੈ। ਸਤਿਗੁਰੂ ਦੀ ਪ੍ਰਾਪਤੀ ਨਾ ਹੋਵੇ ਤਾਂ ਪਰਮ ਸੱਚ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ, ਪਰਮਾਤਮਾ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ। ਇਹੀ ਵਜ੍ਹਾ ਹੈ ਕਿ ਜਿਗਿਆਸੂ ਜਨ ਹਮੇਸ਼ਾ ਹੀ ਸਤਿਗੁਰੂ ਦੀ ਭਾਲ ਵਿੱਚ ਰਹਿੰਦੇ ਹਨ, ਜਦ ਤੱਕ ਉਹਨਾਂ ਨੂੰ ਸਤਿਗੁਰੂ ਮਿਲ ਨਾ ਜਾਏ। ਸ਼੍ਰੀ Guru Granth Sahib ਵਿੱਚ ਗੁਰਮੁਖ ਪਿਆਰੇ ਭਾਈ ਭਿੱਖਾ ਜੀ ਭੱਟ ਸਾਹਿਬ ਇਹ ਬਾਣੀ ਉਚਾਰਦੇ ਹਨ, ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀਏ ਮੁਖੋਂ ਇਹ ਪੰਡਿਤ ਮਿੱਠੇ। ਬਰਸ ਏਕ ਹੋ ਫਿਰਿਓ, ਕਿਨੈ ਨਹੁ ਪਰਚੋ ਲਾਇਓ, ਕਹਤੇ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲਗੇ, ਤਿਨ ਕੇ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹੂੰ। ਭਿੱਖਾ ਜੀ ਫਰਮਾਉਂਦੇ ਹਨ ਕਿ ਦਈ ਨੇ, ਪਰਮਾਤਮਾ ਨੇ Guru ਮਿਲਾ ਦਿੱਤਾ, ਗੁਰ ਦਈ ਮਿਲਾਇਓ ਭਿਖਿਆ। Guru ਦੀ ਤਲਾਸ਼ ਵਿੱਚ ਭਾਈ ਭਿੱਖਾ ਜੀ ਇੱਕ ਸਾਲ ਫਿਰਦੇ ਰਹੇ, ਬਰਸ ਏਕ ਹੋਂ ਫਿਰਿਓ। ਇਹ ਤਲਾਸ਼ ਉਹ ਆਪਣੇ ਵੱਲੋਂ ਕਰਦੇ ਰਹੇ, Guru ਦੀ ਤਲਾਸ਼ ਕਰਦੇ ਰਹੇ, ਪਰ ਸੱਚੇ Guru ਦੀ ਪ੍ਰਾਪਤੀ ਨਾ ਹੋ ਸਕੀ। ਸਤਿਗੁਰੂ ਦੀ ਪ੍ਰਾਪਤੀ ਉਦੋਂ ਹੀ ਹੋਈ ਜਦੋਂ ਖੁਦ ਪਰਮਾਤਮਾ ਨੇ, ਦਈ ਨੇ ਉਹਨਾਂ ਨੂੰ Guru ਨਾਲ ਮਿਲਾਇਆ। ਗੁਰ ਦਈ ਮਿਲਾਇਓ ਭਿਖਿਆ, ਦਈ ਨੇ Guru ਮਿਲਾਇਆ, ਦਇਆਵਾਨ ਪਰਮਾਤਮਾ ਨੇ Guru ਮਿਲਾਇਆ। ਪਰਮਾਤਮਾ ਨੇ ਧੁਰ ਤੋਂ ਹੀ ਲੇਖ ਲਿਖੇ ਹੋਏ ਹਨ, ਜਿਸ ਦੇ ਮੱਥੇ ਉੱਤੇ ਧੁਰੋਂ ਹੀ ਇਹ ਲੇਖ ਲਿਖੇ ਗਏ ਹਨ ਕਿ ਉਸ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਣੀ ਹੈ, ਤਾਂ ਉਸ ਨੂੰ ਸਤਿਗੁਰੂ ਦੀ ਪ੍ਰਾਪਤੀ ਹੋ ਜਾਏਗੀ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਸ ਦੇ ਮਸਤਕ ਉੱਤੇ ਧੁਰ ਤੋਂ ਹੀ ਹਰੀ ਨੇ ਲਿਖ ਦਿੱਤਾ ਹੈ, ਹੇ ਰਾਮ ਰਾਜੇ, ਉਹਨਾਂ ਨੂੰ ਸਤਿਗੁਰੂ ਮਿਲ ਗਿਆ।
ਜਿਸ ਦੇ ਮੱਥੇ ਤੇ ਪਰਮਾਤਮਾ ਨੇ ਅਜਿਹੇ ਭਾਗ ਨਹੀਂ ਲਿਖੇ, ਉਸ ਨੂੰ ਸਤਿਗੁਰੂ ਦੀ ਪ੍ਰਾਪਤੀ ਨਹੀਂ ਹੋਏਗੀ। ਬਿਨ ਭਾਗਾਂ ਸਤਿਗੁਰ ਨਾ ਮਿਲੈ, ਘਰ ਬੈਠਿਆਂ ਨਿਕਟ ਨਿਤ ਪਾਸ। ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈ ਆਸ। ਬਿਨ ਭਾਗਾਂ ਐਸਾ ਸਤਿਗੁਰ ਨਾ ਪਾਈਐ, ਜੇ ਲੋਚੈ ਸਭ ਕੋਈ। ਕਈ ਲੋਕ ਐਸੇ ਦਾਅਵੇ ਕਰਦੇ ਮਿਲ ਜਾਂਦੇ ਹਨ ਕਿ ਉਹਨਾਂ ਨੇ ਇੰਨੇ ਲੋਕਾਂ ਨੂੰ Guru ਦੇ ਲੜ ਲਾਇਆ, ਇੰਨੇ ਲੋਕਾਂ ਨੂੰ Guru ਵਾਲੇ ਬਣਾਇਆ। ਉਹਨਾਂ ਦਾ ਐਸਾ ਕਹਿਣਾ ਬਸ ਉਹਨਾਂ ਦਾ ਅਹੰਕਾਰ ਹੈ। ਕਿਸੇ ਵਿੱਚ ਇੰਨੀ ਹੈਸੀਅਤ ਹੁੰਦੀ ਨਹੀਂ ਕਿ ਉਹ ਕਿਸੇ ਨੂੰ Guru ਵਾਲਾ ਬਣਾ ਦੇ। Guru ਵਾਲਾ ਤਾਂ ਉਹੀ ਬਣਦਾ ਹੈ ਜਿਸ ਦੇ ਮੱਥੇ ਉੱਤੇ ਧੁਰੋਂ ਪਰਮਾਤਮਾ ਨੇ ਹੀ ਭਾਗ ਲਿਖੇ ਹੋਣ। ਕੋਈ ਜਿਗਿਆਸੂ ਮੇਰੀ ਕੋਈ ਗੱਲ ਸੁਣ ਕੇ Guru ਵਾਲਾ ਬਣ ਜਾਏ ਤਾਂ ਅਜਿਹਾ ਇਸ ਕਰਕੇ ਹੈ ਕਿ ਉਸਦੇ ਮਸਤਕ ਤੇ ਭਾਗ ਲਿਖੇ ਹੋਏ ਸਨ ਪਰਮਾਤਮਾ ਨੇ ਕਿ ਉਹ Guru ਵਾਲਾ ਬਣੇਗਾ। ਇਸ ਵਿੱਚ ਮੇਰਾ ਤਾਂ ਕੁਝ ਵੀ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਪਰਮਾਤਮਾ ਨੇ ਮੈਨੂੰ ਇੱਕ ਸਾਧਨ ਬਣਾ ਦਿੱਤਾ। ਜਿਵੇਂ ਕੋਈ ਮੁਸਾਫਰ, ਕੋਈ ਯਾਤਰੀ ਬੱਸ ਰਾਹੀਂ ਯਾਤਰਾ ਕਰਕੇ ਕਿਸੇ ਦੂਸਰੇ ਸ਼ਹਿਰ ਪਹੁੰਚ ਜਾਏ, ਬੱਸ ਇੱਥੇ ਸਾਧਨ ਮਾਤਰ ਹੈ। ਅਸਲ ਵਿਅਕਤੀ ਉਸ ਬੱਸ ਦਾ ਡਰਾਈਵਰ ਹੈ ਜਿਸ ਨੇ ਮੁਸਾਫਿਰ ਨੂੰ ਮੰਜ਼ਿਲ ਤੱਕ ਪਹੁੰਚਾਇਆ। ਕਿ ਡਰਾਈਵਰ ਚਲਾਉਣ ਵਾਲਾ ਉਹ ਪਰਮਾਤਮਾ ਹੈ। ਉਹ ਵਿਅਕਤੀ ਮੇਰੇ ਕਹਿਣ ਤੇ Guru ਵਾਲਾ ਨਹੀਂ ਬਣਿਆ, ਸਗੋਂ ਇਸ ਲਈ Guru ਵਾਲਾ ਬਣਿਆ ਕਿਉਂਕਿ ਪਰਮਾਤਮਾ ਨੇ ਉਸ ਦੇ ਮਸਤਕ ਤੇ ਐਸੇ ਭਾਗ ਲਿਖੇ ਹੋਏ ਸਨ। ਮੈਂ ਤਾਂ ਬਸ ਇੱਕ ਸਾਧਨ ਬਣਿਆ, ਪਰਮਾਤਮਾ ਨੇ ਮੈਨੂੰ ਸਾਧਨ ਵਜੋਂ ਵਰਤ ਲਿਆ। ਜੇ ਮੈਂ ਐਸੇ ਦਾਅਵੇ ਕਰਾਂ ਕਿ ਉਹ ਮੇਰੇ ਕਹਿਣ ਤੇ Guru ਵਾਲਾ ਬਣਿਆ ਹੈ, ਜਾਂ ਮੈਂ ਕਹਾਂ ਕਿ ਉਸ ਨੂੰ ਮੈਂ Guru ਵਾਲਾ ਬਣਾਇਆ ਹੈ, ਤਾਂ ਇਹ ਮੇਰੀ ਅਗਿਆਨਤਾ ਹੋਏਗੀ, ਇਹ ਮੇਰੀ ਮੂਰਖਤਾ ਹੋਏਗੀ। ਜੇ ਮੇਰੇ ਕਹਿਣ ਤੇ ਕੋਈ ਵਿਅਕਤੀ Guru ਵਾਲਾ ਬਣ ਸਕਦਾ ਹੈ, ਤਾਂ ਫਿਰ ਹਰ ਕੋਈ ਮੇਰੇ ਕਹਿਣ ਤੇ Guru ਵਾਲਾ ਕਿਉਂ ਨਹੀਂ ਬਣ ਜਾਂਦਾ? ਜੇ ਮੇਰੀ ਇੰਨੀ ਹੈਸੀਅਤ ਹੈ ਕਿ ਮੈਂ ਕਿਸੇ ਨੂੰ Guru ਵਾਲਾ ਬਣਾ ਸਕਾਂ, ਤਾਂ ਮੈਂ ਹਰ ਕਿਸੇ ਨੂੰ ਹੀ Guru ਵਾਲਾ ਕਿਉਂ ਨਹੀਂ ਬਣਾ ਲੈਂਦਾ? Guru ਵਾਲਾ ਉਹੀ ਬਣੇਗਾ ਜਿਹਦੇ ਮਸਤਕ ਉੱਤੇ ਪਰਮਾਤਮਾ ਨੇ ਭਾਗ ਲਿਖ ਦਿੱਤੇ। ਹਕੀਕਤ ਇਹ ਹੈ ਕਿ ਕਿਸੇ ਵਿੱਚ ਵੀ ਹੈਸੀਅਤ ਨਹੀਂ ਕਿ ਉਹ ਕਿਸੇ ਨੂੰ Guru ਵਾਲਾ ਬਣਾ ਸਕੇ। Guru ਵਾਲਾ ਉਹੀ ਬਣਦਾ ਹੈ ਜਿਸ ਦੇ ਮੱਥੇ ਤੇ ਭਾਗ ਲਿਖੇ ਹੁੰਦੇ ਹਨ। ਇਹ ਭਾਗ ਧੁਰੋਂ ਹੀ ਲਿਖੇ ਜਾਂਦੇ ਹਨ। ਇਹ ਭਾਗ ਖੁਦ ਪਰਮਾਤਮਾ ਹੀ ਲਿਖਦਾ ਹੈ।
ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ। ਇਨ੍ਹਾਂ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲ ਲਹਿ, ਇਕ ਆਪਹੁ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਬੁਝਾਇਆ, ਸਹਜੇ ਹੀ ਸੱਚ ਸਮਾਇਆ। ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ। ਹੇ ਪ੍ਰਭੂ, ਹੇ ਪ੍ਰਮਾਤਮਾ, ਧੁਰ ਤੋਂ ਹੀ ਜਿਸ ਨੂੰ ਤੂੰ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਹੀ ਆਪਣੇ ਮਾਲਿਕ ਪ੍ਰਭੂ ਨੂੰ ਧਿਆਇਆ ਹੈ। ਇਹਨਾਂ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਹਨਾਂ ਜੰਤਾਂ ਦੇ ਹੱਥ ਵਿੱਚ ਕੁਝ ਨਹੀਂ, ਇਹਨਾਂ ਜੰਤਾਂ ਦੇ ਵਸ ਵਿੱਚ ਕੁਝ ਨਹੀਂ। ਤੂੰ ਹੈ ਜਿਸ ਨੇ ਭਾਂਤ ਭਾਂਤ ਦਾ ਜਗਤ ਪੈਦਾ ਕੀਤਾ ਹੈ। ਇਹਨਾਂ ਜੀਵਾਂ ਦੇ ਵਸ ਦੀ ਗੱਲ ਨਹੀਂ ਕਿ ਉਹ ਆਪਣੀ ਮਰਜ਼ੀ ਨਾਲ ਪ੍ਰਭੂ ਭਗਤੀ ਕਰ ਸਕਣ। ਇਕਨਾ ਨੂੰ ਤੂੰ ਮੇਲ ਲਹਿ, ਇੱਕ ਆਪਹੁ ਤੁਧ ਖਵਾਇਆ। ਹੇ ਪ੍ਰਭੂ, ਕਈਆਂ ਨੂੰ ਤੂੰ ਆਪਣੇ ਨਾਲ ਮਿਲਾ ਲੈਂਦਾ ਹੈ ਤੇ ਕਈਆਂ ਨੂੰ ਆਪਣੇ ਤੋਂ ਖੁੰਝਾ ਦਿੰਦਾ ਹੈ, ਆਪਣੇ ਤੋਂ ਦੂਰ ਕਰ ਦਿੰਦਾ ਹੈ। ਗੁਰ ਕਿਰਪਾ ਤੇ ਜਾਣਿਆ, ਜਿੱਥੈ ਤੁਧ ਆਪ ਬੁਝਾਇਆ, ਸਹਜੇ ਹੀ ਸੱਚ ਸਮਾਇਆ। ਉਸਨੇ ਹੀ Guru ਦੀ ਕਿਰਪਾ ਨਾਲ ਤੈਨੂੰ ਜਾਣਿਆ ਹੈ, ਜਿਸ ਮਨੁੱਖ ਦੇ ਹਿਰਦੇ ਵਿੱਚ ਤੂੰ ਆਪਣੇ ਆਪ ਬਾਰੇ ਸਮਝਾ ਦਿੱਤਾ ਹੈ, ਉਹ ਸਹਿਜ ਨਾਲ ਹੀ ਤੇਰੇ ਵਿੱਚ ਸਮਾ ਗਿਆ ਹੈ। ਪ੍ਰਭੂ ਭਗਤੀ ਉਹ ਹੀ ਕਰ ਸਕਦਾ ਹੈ ਜਿਸ ਤੋਂ ਪ੍ਰਭੂ ਆਪ ਹੀ ਭਗਤੀ ਕਰਵਾ ਲਵੇ। ਜਿਸ ਤੋਂ ਉਸਨੇ ਭਗਤੀ ਕਰਵਾਉਣੀ ਹੁੰਦੀ ਹੈ, ਉਸ ਦਾ ਸਤਿਗੁਰੂ ਨਾਲ ਮਿਲਾਪ ਕਰਾ ਦਿੰਦਾ ਹੈ। ਬਹੁਤ ਵਿਰਲੇ ਹੁੰਦੇ ਹਨ ਜਿਨ੍ਹਾਂ ਦੇ ਮਸਤਕ ਉੱਤੇ ਧੁਰੋਂ ਪਰਮਾਤਮਾ ਨੇ ਸਤਿਗੁਰੂ ਦਾ ਮਿਲਾਪ ਹੋਣਾ ਲਿਖ ਦਿੱਤਾ ਹੈ। ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਖਤਮ ਹੋ ਜਾਂਦਾ ਹੈ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲੱਦਾ ਰਤਨ ਪਦਾਰਥੋ, ਫਿਰ ਬਹੁੜ ਨ ਚੱਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਨ੍ਹਾਂ ਦੇ ਮਸਤਕ ਉੱਤੇ ਧੁਰੋਂ ਹਰੀ ਨੇ ਲਿਖ ਦਿੱਤਾ ਹੈ, ਉਹਨਾਂ ਨੂੰ ਸਤਿਗੁਰੂ ਮਿਲਿਆ ਹੈ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ ਹੈ, ਉਹਨਾਂ ਦੇ ਅੰਦਰੋਂ ਅਗਿਆਨ ਰੂਪੀ ਹਨੇਰਾ ਖਤਮ ਹੋ ਗਿਆ ਹੈ। ਉਹਨਾਂ ਦੇ ਅੰਤঃਕਰਨ ਵਿੱਚ Guru ਦਾ ਗਿਆਨ ਰੋਸ਼ਨ ਹੋ ਗਿਆ ਹੈ।
ਹਰ ਲੱਧਾ ਰਤਨ ਪਦਾਰਥੋ ਫਿਰ ਬਹੁੜ ਨ ਚੱਲਿਆ। ਉਹਨਾਂ ਨੂੰ ਹਰੀ ਰਤਨ ਪਦਾਰਥ ਲੱਭ ਗਿਆ ਹੈ, ਜੋ ਫਿਰ ਕਦੀ ਗਵਾਚੇਗਾ ਨਹੀਂ, ਜੋ ਫਿਰ ਕਦੀ ਨਸ਼ਟ ਨਹੀਂ ਹੋਏਗਾ। ਜਨ ਨਾਨਕ ਨਾਮ ਆਰਾਧਿਆ ਆਰਾਧ ਹਰ ਮਿਲਿਆ। ਸਤਿਗੁਰੂ ਰਾਮਦਾਸ ਜੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਨਾਲ ਆਖਦੇ ਹਨ ਕਿ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਆਰਾਧਿਆ ਹੈ, ਉਹਨਾਂ ਨੂੰ ਉਹ ਪ੍ਰਭੂ ਨਾਮ ਆਰਾਧ ਕੇ ਹਰੀ ਦੀ ਪ੍ਰਾਪਤੀ ਹੋ ਗਈ ਹੈ। ਧੰਨਵਾਦ, ਸ਼ੁਭ ਕਾਮਨਾਵਾਂ, ਸੁਖੀ ਰਹੋ ਜੀ।